ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਅੱਜ ਖੜੇ ਆ ਟਰੈਕਟਰ ਮਾਰਕੀਟ ਪਟਿਆਲੇ, ਜਿਹਨੂੰ ਕਬਾੜ ਮਾਰਕੀਟ ਵੀ ਕਹਿ ਦਿੰਦੇ ਆ। ਇੱਥੇ ਬਾਈ ਸੋਨੂ ਕੋਲੇ ਆਏ ਸੀਗੇ। ਬਾਈ ਕੋਲੇ ਪੰਦਰਾਂ ਵੀਹ ਟਰੈਕਟਰ ਹੁੰਦੇ ਆ, ਜ਼ਿਆਦਾ ਵੀ ਹੁੰਦੇ ਆ ਕਈ ਵਾਰੀ। ਕਿਸੇ ਵੀ ਕਿਸਾਨ ਭਰਾ ਨੂੰ ਟਰੈਕਟਰ ਚਾਹੀਦਾ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਲਓ। ਇੱਥੇ ਇੱਕ ਗੱਲ ਦਾ ਫਾਇਦਾ ਹੋ ਜਾਂਦਾ, ਜੇ ਕੋਈ ਕਿਸਾਨ ਭਰਾ ਟਰੈਕਟਰ ਲੈਣ ਆਉਂਦਾ ਨਾ ਇਹਨਾਂ ਕੋਲੇ ਵੀਰੇ, ਕਾਪੀ ਕਾਗਜ਼ ਤੁਸੀਂ ਆਪ ਦੇਖ ਕੇ ਲੈਣੇ ਹੈਗੇ। ਉਹ ਤੁਸੀਂ ਬੰਦੇ ਠੀਕ ਹੈ ਖਰ, ਇਹ ਜਿਹੀ ਗੱਲ ਨਹੀਂ, ਇੱਥੇ ਵੀ ਨਹੀਂ ਕੋਈ ਗਲਤ ਨਹੀਂ ਹੁੰਦੇ ਕਿਸੇ ਤਰ੍ਹਾਂ ਦੇ। ਵੀ ਜੇ ਕੋਈ ਪੁਰਾਣਾ ਸਮਾਨ ਲੈਣਾ ਹੋਵੇ ਇੱਥੇ ਨਾਲ ਜਦੋਂ ਟਰੈਕਟਰ ਖਰੀਦਣਾ ਹੋਣਾ ਤਾਂ ਥੋੜਾ ਫਾਇਦਾ ਹੋ ਜਾਂਦਾ, ਉਹ ਵੀ ਨਾਲ ਮਿਲ ਜਾਂਦਾ ਹੈਗਾ। ਆਪਾਂ ਨਾਲ ਗੱਲਾਂ ਬਾਤਾਂ ਵੀ ਕਰਾਂਗੇ ਤੇ ਮਿਲਾਉਣੇ ਆ ਤੁਹਾਨੂੰ ਬਾਈ ਸੋਨੂ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਹੈ ਮਹਾਰਾਜ?
ਵਧੀਆ ਵਧੀਆ। ਸੋਨੂ, ਹੋਰ ਕੀ ਹਾਲ ਆ ਭਰਾ?
ਬਸ।
ਹੋਰ ਠੀਕ ਠਾਕ ਹੋ ਵੀਰੇ?
ਵਧੀਆ ਵਧੀਆ।
ਕਿੰਨੇ ਕੁ ਟਰੈਕਟਰ ਲਾਏ ਆ ਮੰਡੀ?
ਪੰਦਰਾਂ ਵੀਹ ਟਰੈਕਟਰ ਤਾਂ ਲੱਗ ਹੀ ਜਾਂਦੇ ਆ ਜੀ ਇੱਥੇ।
ਅੱਛਾ ਅੱਛਾ।
ਹਾਂਜੀ ਹਾਂ।
ਹਰ ਵਕਤ ਜ-
ਨਹੀਂ, ਹਮਾਰੇ ਅ, ਦੁਕਾਨ ਹੈ ਜੀ ਆਪਣੀ, ਪੱਕੀ ਦੁਕਾਨ ਹੈ ਜੀ, ਠੀਕ ਹੈ, ਦੁਕਾਨ ਹੈ।
ਇਹ ਕਿੰਨਾ ਨੰਬਰ ਦੁਕਾਨ ਹੈ? ਇੱਕ ਸੌ ਤਰਵੰਜਾ ਏ।
ਹਾਂਜੀ,
ਉਹ ਦੇਖ ਲਓ ਸਾਹਮਣੇ ਬਾਈ, ਮਾਰਕੀਟ ਦੇ ਵਿੱਚ ਇੱਕ ਸੌ ਤਰਵੰਜਾ ਏ ਬਾਈ ਦੀ ਦੁਕਾਨ ਹੈ।
ਹਾਂਜੀ।
ਜੇਸੀਬੀ ਦਾ ਕੰਮ ਵੀ ਹੈ ਨਾਲ ਇੱਥੇ?
ਜੇਸੀਬੀ ਦਾ ਵੀ ਵਿਚਕਾਰ ਕਰੀਦਾ ਜੀ ਮਾੜਾ ਮੋਟਾ।
ਅੱਛਾ।
ਹਾਂਜੀ।
ਠੀਕ ਹੈ। ਤੇ ਟਰੈਕਟਰ ਕਿਹੜੇ ਕਿਹੜੇ ਹੁੰਦੇ ਆਪਣੇ ਕੋਲ, ਕਿੱਥੋਂ ਕਿੱਥੋਂ ਨੰਬਰ ਹੁੰਦੇ ਆ, ਕਾਪੀ ਕਾਗਜ਼ਾਂ ਦੀ?
ਹਰਿਆਣਾ ਪੰਜਾਬ ਹੈ ਜੀ, ਦੂਜਾ ਟਰੈਕਟਰ ਨਹੀਂ ਲੈਂਦੇ, ਹਰਿਆਣਾ ਪੰਜਾਬ ਟਰੈਕਟਰ ਹੁੰਦੇ ਆ, ਜਿਹਦੀ ਐਨਓਸੀ ਨਿਕਲ ਜਾਂਦੀ ਹੈ, ਨੰਬਰ ਉਹਨਾਂ ਦਾ ਲੋਕਲ ਆਉਂਦਾ।
ਅੱਛਾ।
ਹਾਂਜੀ।
ਠੀਕ ਹੈ। ਤੇ ਦਿਖਾਓਗੇ ਤੁਸੀਂ ਆਪ ਹੀ ਵੀ ਕਿੰਨੇ ਕੁ ਟਰੈਕਟਰ ਆਪਣੇ ਕੋਲੇ, ਕਿਹੜੇ ਕਿੱਥੋਂ ਸ਼ੁਰੂ ਕਿਹੜੇ ਸ਼ੁਰੂ ਕਰਕੇ ਕੱਲਾ ਕੱਲਾ ਟਰੈਕਟਰ?
ਨਿਗਾਹ ਮਾਰੋ ਜੀ ਸਹੀ ਸਹੀ। ਸ਼ੁਰੂ ਅਰਜਨ ਤੋਂ ਹੋ ਜਾਓ ਜੀ, ਛੇ ਸੌ ਪੰਜ ਅਰਜਨ ਖੜਾ ਜੀ, ਇਹ ਦੋ ਹਜ਼ਾਰ ਚੌਦਾਂ ਮਾਡਲ ਟਰੈਕਟਰ ਹੈ ਜੀ।
ਅੱਛਾ, ਦੋ ਹਜ਼ਾਰ ਚੌਦਾਂ ਮਾਡਲ ਹੈ, ਅਰਜਨ ਛੇ ਸੌ ਪੰਜ ਅਲਟਰਾ।
ਸਾਰਾ ਓਰੀਜਨਲ ਟਰੈਕਟਰ ਹੈ ਜੀ, ਸਾਈਡ ਗੇਅਰ ਹੈ ਜੀ, ਓਰੀਜਨਲ ਟਰੈਕਟਰ।
ਨੇੜੇ ਰਹੋ ਆਪਣੇ ਕੋਲੇ ਕਿਉਂਕਿ ਨਾ।
ਓਰੀਜਨਲ ਟਰੈਕਟਰ ਹੈ ਜੀ ਸਾਰਾ।
ਠੀਕ ਹੈ ਜੀ।
ਦੋ ਹਜ਼ਾਰ ਚੌਦਾਂ ਮਾਡਲ ਟਰੈਕਟਰ ਹੈ ਜੀ।
ਠੀਕ ਹੈ।
ਓਰੀਜਨਲ ਕੰਡੀਸ਼ਨ ਚ ਹੈ ਜੀ, ਹਰਿਆਣਾ ਨੰਬਰ ਕਲੀਅਰ ਹੈ, ਐਨਓਸੀ ਨਿਕਲ ਜਾਏਗੀ ਜੀ।
ਠੀਕ ਹੈ।
ਨੰਬਰ ਉਹਨਾਂ ਦਾ ਲੋਕਲ ਲੱਗ ਜਾਏਗਾ ਜਿੱਥੇ ਦੀ ਪਾਰਟੀ ਆਏਗੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ।
ਇਹ ਸੱਤ ਸੌ ਪੈਂਤੀ ਗਿਆਰਾਂ ਮਾਡਲ ਹੈ ਜੀ।
ਅੱਛਾ ਜੀ।
ਦੋ ਹਜ਼ਾਰ ਗਿਆਰਾਂ ਮਾਡਲ ਹੈ, ਹਰਿਆਣਾ ਨੰਬਰ ਹੈ, ਸਾਰਾ ਓਰੀਜਨਲ ਟਰੈਕਟਰ ਹੈ ਜੀ।
ਅੱਛਾ, ਗਿਆਰਾਂ।
ਨਾਲ ਦੀ ਕੰਡੀਸ਼ਨ ਹੈ ਟਰੈਕਟਰ ਦੀ, ਫਸਟ ਪਾਰਟੀ ਦੇ ਘਰੋਂ ਟਰੈਕਟਰ ਲੈਂਦਾ ਜੀ।
ਠੀਕ ਹੈ।
ਸਾਰੇ ਕਾਗਜ਼ ਡਾਕੂਮੈਂਟ ਤੁਹਾਨੂੰ ਕੰਪਲੀਟ ਮਿਲ ਜਾਣਗੇ।
ਠੀਕ ਹੈ।
ਤੇ ਸਾਰੇ ਕਾਗਜ਼ ਕੰਪਲੀਟ ਹੈ ਜੀ।
ਹਾਂਜੀ।
ਓਰੀਜਨਲ ਟਰੈਕਟਰ ਹੈ ਜੀ, ਜਦੋਂ ਮਰਜ਼ੀ।
ਨਾਲ ਦੇ ਨਾਲ ਮੁੱਲ ਵੀ ਦੱਸੀ ਚੱਲੋ ਜੀ।
ਢਾਈ ਲੱਖ ਦਾ ਦੇ ਦਾਂਗੇ ਟਰੈਕਟਰ।
ਠੀਕ, ਗਿਆਰਾਂ ਮਾਡਲ ਟਰੈਕਟਰ।
ਗਿਆਰਾਂ ਮਾਡਲ।
ਠੀਕ ਹੈ ਜੀ, ਅੱਗੇ ਜੀ।
ਇਹ ਤਿੰਨ ਮਾਡਲ ਟਰੈਕਟਰ ਹੈ ਜੀ, ਹੋਲੈਂਡ ਛੱਤੀ ਤੀਹ, ਸਾਰਾ ਓਰੀਜਨਲ ਟਰੈਕਟਰ ਹੈ, ਫਸਟ ਪਾਰਟੀ ਦਾ ਟਰੈਕਟਰ ਹੈ ਜੀ।
ਠੀਕ ਹੈ ਜੀ।
ਇਹ ਦੋ ਪੈਂਤੀ ਦਾ ਦੇ ਦਾਂਗੇ।
ਟਾਇਰ ਇਹਦੇ?
ਟਾਇਰ ਨਾਲ ਦੀ ਹੈ ਜੀ।
ਨਾਲ ਦੇ, ਅੱਛਾ।
ਹਾਂਜੀ ਹਾਂ।
ਠੀਕ ਹੈ, ਮੈਨੂਅਲ ਸਟੀਅਰਿੰਗ ਚ ਆ ਜਾਂਦਾ ਛੱਤੀ।
ਮੈਨੂਅਲ ਸ਼ੇਅਰਿੰਗ ਹੈ ਜੀ।
ਦੋ ਪੈਂਤੀ ਦਾ।
ਹਾਂਜੀ।
ਠੀਕ ਹੈ।
ਇਹ ਉਨਾਹਠ ਸੌ ਮੈਸੀ ਹੈ ਜੀ, ਚਾਰ ਮਾਡਲ।
ਹਾਂਜੀ।
ਤਿੰਨ ਹਜ਼ਾਰ ਚਾਰ ਮਾਡਲ ਟਰੈਕਟਰ ਹੈ, ਪੰਜਾਬ ਨੰਬਰ, ਫਸਟ ਪਾਰਟੀ ਦਾ ਟਰੈਕਟਰ ਹੈ ਜੀ।
ਠੀਕ ਹੈ।
ਤੇ ਦੋ ਲੱਖ ਦਾ ਟਰੈਕਟਰ ਦੇ ਦਾਂਗੇ ਜੀ।
ਦੋ ਲੱਖ ਰੁਪਏ। ਕਿੰਨੇ ਐਚਪੀ ਹੁੰਦਾ ਜੀ ਸੋਨੇ?
ਇਹ ਸੱਠ ਐਚਪੀ ਦਾ ਟਰੈਕਟਰ ਹੈ ਜੀ।
ਸੱਠ ਐਚਪੀ ਦਾ ਰੇਟ।
ਹਾਂਜੀ।
ਠੀਕ ਹੈ।
ਟਰੱਕ ਪੈਂਹਠ ਹੈ ਜੀ, ਦੋ ਹਜ਼ਾਰ ਅੱਠ ਮਾਡਲ ਟਰੈਕਟਰ ਹੈ, ਸਾਰਾ ਜੈਨੂਇਨ ਟਰੈਕਟਰ ਹੈ ਜੀ, ਫਸਟ ਪਾਰਟੀ ਦਾ ਟਰੈਕਟਰ ਹੈ, ਓਰੀਜਨਲ ਕੰਡੀਸ਼ਨ ਹੈ, ਐਮਆਰਐਫ ਦੇ ਟਾਇਰ ਹੈ ਜੀ ਟਰੈਕਟਰ ਦੇ, ਪਾਵਰ ਸ਼ੇਅਰਿੰਗ, ਤੇਲ ਬ੍ਰੇਕ, ਰਿਵਰਸ ਪੀਟੀਓ, ਸਾਰਾ ਟੌਪ ਮਾਡਲ ਟਰੈਕਟਰ ਹੈ ਜੀ।
ਠੀਕ ਹੈ।
ਜੈਨੂਇਨ ਕੰਡੀਸ਼ਨ ਟਰੈਕਟਰ ਹੈ, ਟਰੈਕਟਰ ਦੇ ਦਾਂਗੇ ਢਾਈ ਲੱਖ ਰੁਪਏ ਦਾ।
ਢਾਈ ਲੱਖ ਰੁਪਏ, ਠੀਕ ਹੈ ਜੀ।
ਅੱਗੇ ਬਾਈ ਆ ਜਾਓ ਤੁਸੀਂ ਸੱਤ ਸੌ ਸਤਾਲੀ।
ਇਹ ਸੱਤ ਸੌ ਚੁਤਾਲੀ ਜੀ ਅਹ ਬਾਹਰ ਦਾ ਨੰਬਰ ਹੈ ਜੀ।
ਠੀਕ ਹੈ ਜੀ।
ਤੇ ਕਾਗਜ਼ ਕੰਪਲੀਟ ਮਿਲਣਗੇ ਤੁਹਾਨੂੰ।
ਨੰਬਰ ਕਿੱਥੋਂ ਦਾ ਬਾਈ ਜੀ ਇਹਦਾ?
ਨੰਬਰ ਵੈਸਟ ਬੰਗਾਲ ਦਾ।
ਠੀਕ ਹੈ ਜੀ।
ਤੇ ਸਾਰੇ ਕਾਗਜ਼ ਕੰਪਲੀਟ ਮਿਲਣਗੇ। ਮਾਡਲ ਹੈਗਾ ਜੀ ਦੋ ਹਜ਼ਾਰ ਉੱਨੀ।
ਦੋ ਹਜ਼ਾਰ ਉੱਨੀ ਮਾਡਲ।
ਉੱਨੀ ਮਾਡਲ ਟਰੈਕਟਰ ਹੈ, ਵੱਡੇ ਐਕਸਲਾਂ ਵਾਲਾ, ਡਬਲ ਕਲੱਚ ਹੈ ਜੀ।
ਠੀਕ ਹੈ ਜੀ।
ਤਿੰਨ ਲੱਖ ਦਸ ਹਜ਼ਾਰ ਰੁਪਏ ਦਾ ਟਰੈਕਟਰ ਦੇ ਦਾਂਗੇ।
ਤਿੰਨ ਲੱਖ ਤੇ ਦਸ ਹਜ਼ਾਰ ਰੁਪਏ ਦਾ, ਉੱਨੀ ਮਾਡਲ।
ਹਾਂਜੀ, ਇਹ ਹੋ ਫਾਰਮ ਟਰੈਕ ਸੱਠ ਸੱਠ ਹੈ ਜੀ।
ਹਾਂਜੀ।
ਦੋ ਹਜ਼ਾਰ ਪੰਦਰਾਂ ਮਾਡਲ ਟਰੈਕਟਰ ਹੈ, ਹਰਿਆਣਾ ਨੰਬਰ ਕਲੀਅਰ ਹੈ ਜੀ।
ਠੀਕ ਹੈ ਜੀ।
ਬਹੁਤ ਹੀ ਨਵਾਂ ਟਰੈਕਟਰ ਹੈ, ਕੰਡੀਸ਼ਨ ਬਹੁਤ ਕੰਡੀਸ਼ਨ ਲੈ ਰਿਹਾ ਜੀ। ਸਾਰਾ ਟੌਪ ਮਾਡਲ ਟਰੈਕਟਰ ਹੈ, ਤੇਲ brake, reverse P T O, power steering, double clutch.
ਠੀਕ ਹੈ ਜੀ।
P T O clutch ਇਹਦਾ ਅਲੱਗ ਆਉਂਦਾ ਜੀ।
ਅੱਜ ਇਹਦੀ ਸੀਟ ਹੀ ਇਦਾਂ ਦੀ ਹੁੰਦੀ ਹੈ ਕਿ ਜੇਸੀਬੀ ਲੱਗੀ ਹੋਈ ਹੈ?
ਕੰਪਨੀ ਸ਼ੀ ਕੰਪਨੀ ਜੇਸੀਬੀ ਵਰਗੀ ਸ਼ੀਟ ਆਉਂਦੀ ਹੈ ਜੀ ਇਹਦੀ।
ਅੱਛਾ ਅੱਛਾ, ਰੰਗ ਪੇਂਟ ਦਾ ਬਹੁਤ ਸੋਹਣਾ।
ਸਾਰਾ ਜੈਨੂਇਨ ਟਰੈਕਟਰ ਹੈ ਜੀ, ਓਰੀਜਨਲ ਕੰਡੀਸ਼ਨ ਤੇ ਨਾਲ ਦੀ ਟਾਇਰ ਹੈ ਟਰੈਕਟਰ ਦੇ।
ਠੀਕ ਹੈ ਜੀ।
ਪਹਿਲੇ ਘਰੋਂ ਹੀ ਟਰੈਕਟਰ ਆਇਆ ਜੀ।
ਇਹਦਾ ਮੁੱਲ ਜੀ?
ਇਹ ਟਰੈਕਟਰ ਦੇ ਦਾਂਗੇ ਭਾਜੀ ਤੁਹਾਨੂੰ ਆਪਾਂ ਬਸ ਦੇਣ ਦੇਣ ਲੈਣ ਵਾਲਾ ਰੇਟ ਦੇ ਦਾਂਗੇ ਤਿੰਨ ਸੱਠ ਦਾ।
ਤਿੰਨ ਸਾਲ।
ਹਾਂਜੀ।
ਅੱਗੇ ਹਾਲੈਂਡ ਪਚਵੰਜਾ ਸੌ।
ਹਾਂਜੀ, ਪਚਵੰਜਾ ਸੌ ਦੋ ਹਜ਼ਾਰ ਗਿਆਰਾਂ ਮਾਡਲ ਹੈ, ਥ੍ਰੀ ਸਪੀਡ ਹੈ ਜੀ, ਹਰਿਆਣਾ ਨੰਬਰ ਕਲੀਅਰ ਹੈ।
ਠੀਕ ਹੈ
ਤੇ ਤਿੰਨ ਲੱਖ ਚਾਲੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ, ਥ੍ਰੀ ਸਪੀਡ ਹੈ ਜੀ ਇਹ।
ਜੀ। ਪਾਵਰ।
ਪਾਵਰ ਸ਼ੇਅਰਿੰਗ ਹੈ ਜੀ।
ਠੀਕ ਹੈ। ਅੱਗੇ ਆ ਜਾਂਦਾ।
ਇਹ ਪਾਵਰ ਟਰੈਕ ਚੁਤਾਲੀ ਪਚਵੰਜਾ ਜੀ।
ਹਾਂਜੀ।
ਦੋ ਹਜ਼ਾਰ ਤੇਰਾਂ ਮਾਡਲ ਟਰੈਕਟਰ ਹੈ ਜੀ।
ਅੱਛਾ ਜੀ, ਇਹਦਾ ਗਲੋਬਲ ਹਿੱਸਾ ਹੈਗਾ?
ਹਿੱਸਾ ਗਲੋਬਲ ਹਿੱਸਾ ਜੀ ਇਹ।
ਹਾਂਜੀ।
ਟੌਪ ਮਾਡਲ ਵਾਲਾ ਟਰੈਕਟਰ ਹੈ।
ਹਾਂਜੀ।
ਸਾਰੀ ਨਾਲ ਦੀ ਕੰਡੀਸ਼ਨ ਹੈ, ਹਰਿਆਣਾ ਨੰਬਰ ਕਲੀਅਰ ਹੈ, ਐਨ ਓ ਸੀ ਨਿਕਲ ਜਾਏਗੀ ਜੀ।
ਅੱਛਾ।
ਤੇ ਇਹ ਟਰੈਕਟਰ ਦੇ ਦਾਂਗੇ ਸਵਾ ਤਿੰਨ ਦਾ।
ਸਵਾ ਤਿੰਨ ਲੱਖ ਰੁਪਏ ਦਾ।
ਹਾਂਜੀ।
ਇਹ ਟੂ ਸਪੀਡ ਹੈ ਕਿ ਥ੍ਰੀ?
ਟੂ ਸਪੀਡ ਹੈ ਜੀ।
ਮਾਡਲ ਕਿਹੜਾ ਦੱਸਿਆ ਜੀ?
ਮਾਡਲ ਆਈ ਤੇਰਾਂ।
ਦੋ ਹਜ਼ਾਰ ਤੇਰਾਂ। ਤੇ ਲੋਨ ਕਿੰਨਾ ਹੋ ਜੂ ਤੇ?
ਲੋਨ ਇਹ ਲਾ ਕੇ ਚਲੋ ਦੋ ਢਾਈ ਲੱਖ ਦਾ ਤਾਂ ਲੋਨ ਵੀ ਹੋ ਜਾਏਗਾ ਜੀ।
ਠੀਕ ਹੈ, ਠੀਕ ਹੈ। ਅੱਗੇ ਪੰਜਾਹ ਪੰਜਾਹ ਈ।
ਇਹ ਪੰਜਾਹ ਪਚਵੰਜਾ ਜੀ, ਦੋ ਹਜ਼ਾਰ ਤੇਰਾਂ ਮਾਡਲ ਟਰੈਕਟਰ ਹੈ ਜੀ।
ਹਾਂਜੀ।
ਰਿਵਰਸ ਪੀਟੀਓ ਵਾਲਾ, ਡਬਲ ਕਲੱਚ, ਟੌਪ ਮਾਡਲ ਹੈ। ਇਹਦੇ 'ਚ ਰਿਵਰਸ ਪੀਟੀਓ ਆਈ ਨਹੀਂ ਹੈ ਜੀ। ਇਹ ਟੌਪ ਮਾਡਲ ਵਾਲਾ ਟਰੈਕਟਰ ਹੈ ਰਿਵਰਸ ਪੀਟੀਓ 'ਚ।
ਠੀਕ ਹੈ ਜੀ। ਨੰਬਰ ਜੀ?
ਇਹ 'ਚ ਨੰਬਰ ਹਰਿਆਣਾ ਕਲੀਅਰ ਹੈ, ਐਨਓਸੀ ਨਿਕਲ ਜਾਏਗੀ ਜੀ। ਤੇ ਨੰਬਰ ਲੋਕਲ ਲੱਗ ਜਾਏਗਾ ਜੀ ਪੰਜਾਬ ਦਾ, ਜਿੱਥੇ ਦਾ ਮਰਜ਼ੀ ਲਾਓ।
ਅੱਛਾ, ਤੇ ਇਹਦਾ ਰੇਟ ਜੀ?
ਇਹ ਚਾਰ ਲੱਖ ਦਾ ਦੇ ਦਾਂਗੇ ਜੀ।
ਚਾਰ ਲੱਖ, ਠੀਕ ਹੈ।
ਇਹ ਦੋ ਸੌ ਇਕਤਾਲੀ ਹੈ ਜੀ, ਦੋ ਹਜ਼ਾਰ ਅਠਾਰਾਂ ਮਾਡਲ।
ਠੀਕ ਹੈ ਜੀ।
ਫਸਟ ਪਾਰਟੀ ਹੈ, ਹਰਿਆਣਾ ਨੰਬਰ ਕਲੀਅਰ ਹੈ ਜੀ।
ਹਾਂਜੀ।
ਨੰਬਰ ਲੋਕਲ ਲੱਗ ਜਾਏਗਾ, ਜਿੱਥੇ ਦੀ ਵੀ ਪਾਰਟੀ ਆਏਗੀ ਉੱਥੇ ਦਾ ਨੰਬਰ ਲੱਗ ਜਾਏਗਾ ਇਹਦਾ।
ਠੀਕ ਹੈ ਜੀ।
ਸਾਰਾ ਜੈਨੂਇਨ ਟਰੈਕਟਰ ਹੈ, ਨਾਲ ਦੀ ਟਾਇਰ ਹੈ, ਫਸਟ ਪਾਰਟੀ, ਪਾਵਰ ਸਟੀਅਰਿੰਗ। ਇਹ ਆਇਲ ਬ੍ਰੇਕ ਵਾਲਾ ਟਰੈਕਟਰ ਹੈ ਜੀ, ਵੱਡੇ ਐਕਸਲ ਵਾਲਾ।
ਓਕੇ।
ਇਹ ਤੇਲ ਬ੍ਰੇਕ ਵਾਲਾ ਟਰੈਕਟਰ ਹੈ।
ਠੀਕ ਹੈ ਜੀ।
ਤੇ ਇਹ ਟਰੈਕਟਰ ਦੇ ਦਾਂਗੇ ਤੁਹਾਨੂੰ ਸਵਾ ਚਾਰ ਦਾ।
ਸਵਾ ਚਾਰ ਲੱਖ, ਠੀਕ ਹੈ ਜੀ।
ਹਾਂਜੀ।
ਅੱਗੇ ਬਾਈ ਜੀ ਆਹ ਟਰੈਕਟਰ ਹੈ ਅਰਜਨ ਨੋਵੋ। ਆਹ ਵੀ ਤੁਹਾਨੂੰ ਜੀ।
ਕੀ ਹਾਲ ਹੈ ਵੀਰ ਜੀ? ਸਤਿ ਸ਼੍ਰੀ ਅਕਾਲ। ਇਹ ਅਰਜਨ ਨੋਵੋ ਹੈ ਜੀ, ਦੋ ਹਜ਼ਾਰ ਸਤਾਰਾਂ ਮਾਡਲ।
ਹਾਂਜੀ, ਅੱਗੇ। ਠੀਕ ਹੈ ਜੀ।
ਥ੍ਰੀ ਸਪੀਡ ਹੈ ਜੀ।
ਹਾਂਜੀ।
Reverse P T O, distributor, top model ਵਾਲਾ ਟਰੈਕਟਰ ਹੈ ਜੀ।
ਠੀਕ ਹੈ ਜੀ।
ਤੇ ਚਾਰ ਪਚਾਸੀ ਦਾ ਫਾਈਨਲ ਰੇਟ ਦੇ ਦਾਂਗੇ ਜੀ।
ਮਾਡਲ ਵੀਹ?
ਦੋ ਹਜ਼ਾਰ ਸਤਾਰਾਂ।
ਸਤਾਰਾਂ ਮਾਡਲ, ਅੱਛਾ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ, ਫੁੱਲ ਦਾ ਹਿੱਸਾ ਆ ਗਿਆ ਹੈ।
ਹਾਂਜੀ, ਸਾਰਾ ਓਰੀਜਨਲ ਟਰੈਕਟਰ ਹੈ ਜੀ।
ਟਚਿੰਗ ਫਟਿੰਗ ਹਲਕੀ ਬਹੁਤ। ਅੱਛਾ,
ਮਾੜੀ ਬਹੁਤੀ ਟੱਚਿੰਗ ਹੋ ਜਾਂਦੀ ਹੈ ਜੀ, ਤੁਹਾਨੂੰ ਪਤਾ ਹੀ ਹੈ ਜੀ, ਹਲਕੀ ਬਹੁਤੀ।
ਠੀਕ। ਓਕੇ, ਸੋਨਾ।
ਇਹ ਦਸ ਮਾਡਲ ਟਰੈਕਟਰ ਹੈ ਜੀ, ਐਮ ਐਮ ਸੁਪਰ ਸੋਨਾਲੀਕਾ ਸੱਠ, ਮੈਨੂਅਲ ਸਟੀਅਰਿੰਗ ਹੈ, ਤੇਲ ਬ੍ਰੇਕ ਹੈ, ਡਬਲ ਕਲੱਚ ਹੈ ਜੀ।
ਠੀਕ। ਹਾਂਜੀ।
ਫਾਈਬਰ ਛਤਰੀ ਲੱਗੀ ਹੋਈ ਹੈ ਜੀ ਟਰੈਕਟਰ ਦੀ, ਨਾਲ ਦੀ ਕੰਡੀਸ਼ਨ ਹੈ ਸਾਰੀ, ਫਸਟ ਪਾਰਟੀ, ਅੰਬਾਲਾ ਨੰਬਰ, ਪਹਿਲੇ ਕੋਲ ਟਰੈਕਟਰ ਲੈਂਦਾ ਜੀ।
ਕਿੰਨੇ ਦਾ ਜੀ ਇਹਦਾ ਮੁੱਲ?
ਇਹ ਟਰੈਕਟਰ ਦੇ ਦਾਂਗੇ ਤੁਹਾਨੂੰ ਦੋ ਪੈਂਤੀ ਦਾ, ਪੈਂਤੀ ਹਜ਼ਾਰ ਦਾ।
ਦੋ ਲੱਖ ਤੇ ਪੈਂਤੀ। ਠੀਕ ਹੈ ਜੀ। ਅੱਗੇ ਆ ਜਾਂਦਾ ਹੈ ਸੱਠ ਪੰਜ ਸੌ ਪਝੱਤਰ ਯੂ।
ਪੰਜ ਸੌ ਪਝੱਤਰ ਯੂ ਹੈ ਜੀ। ਇਹ ਦੋ ਹਜ਼ਾਰ ਬਾਈ ਮਾਡਲ ਟਰੈਕਟਰ ਹੈ ਜੀ।
ਥ੍ਰੀ ਸਪੀਡ ਹੁੰਦਾ ਨਾ ਇਹ?
ਥ੍ਰੀ ਸਪੀਡ ਹੈ ਜੀ, ਡਿਸਟ੍ਰੀਬਿਊਟਰ, ਤੇਲ ਬ੍ਰੇਕ, ਪਾਵਰ ਸਟੀਅਰਿੰਗ, ਥ੍ਰੀ ਸਪੀਡ ਗੇਅਰ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਟਰੈਕਟਰ ਦੇ ਦਾਂਗੇ ਤੁਹਾਨੂੰ ਭਾਜੀ ਆਪਾਂ ਚਾਰ ਪਝੱਤਰ ਦਾ।
ਚਾਰ ਲੱਖ ਪਚੱਤਰ ਹਜ਼ਾਰ।
ਹਾਂਜੀ।
ਠੀਕ ਹੈ ਜੀ। ਅੱਗੇ?
ਇਹ ਸੋਨਾਲੀਕਾ ਚੌਂਤੀ ਹੈ ਜੀ।
ਹਾਂਜੀ।
ਇਹ ਯੂਪੀ ਦਾ ਨੰਬਰ ਹੈ ਜੀ।
ਤਿੰਨ ਸਿਲੰਡਰ ਨਾ ਜੀ?
ਤਿੰਨ ਸਿਲੰਡਰ ਹੈ, ਯੂਪੀ ਦਾ ਨੰਬਰ ਹੈ, ਕਲੀਅਰ ਟਰੈਕਟਰ ਹੈ ਜੀ।
ਠੀਕ ਹੈ ਜੀ।
ਫਸਟ ਪਾਰਟੀ ਦੀ ਘਰੋਂ ਟਰੈਕਟਰ ਲੈਂਦਾ, ਸਾਰੇ ਡਾਕੂਮੈਂਟ ਕੰਪਲੀਟ ਹੈ।
ਠੀਕ ਹੈ ਜੀ।
ਤੇ ਇਹ ਟਰੈਕਟਰ ਦੇ ਦਾਂਗੇ ਤੁਹਾਨੂੰ ਦੋ ਲੱਖ ਦਾ।
ਦੋ ਲੱਖ ਰੁਪਏ।
ਹਾਂਜੀ।
ਕਲੱਚ ਸਿੰਗਲ ਹੈ ਕਿ ਡਬਲ ਹੈ ਜੀ?
ਸਿੰਗਲ ਜੀ, single, centre gear.
single Centre gear ਦਾ। ਠੀਕ ਹੈ ਜੀ। ਅੱਗੇ?
ਇਹ ਹੈਗਾ ਜੀ ਬਾਈ ਮਾਡਲ, ਦੋ ਹਜ਼ਾਰ ਇੱਕੀ, ਦੋ ਹਜ਼ਾਰ ਇੱਕੀ ਮਾਡਲ ਹੈ ਜੀ।
ਤੀਹ ਪੈਂਹਠ ਦੋ ਹਜ਼ਾਰ। ਹਾਂਜੀ।
ਤੇਲ ਬ੍ਰੇਕ ਹੈ, ਰਿਵਰਸ ਪੀਟੀਓ, ਸਾਰਾ ਟੌਪ ਮਾਡਲ ਹੈ, ਪੰਜਾਬ ਨੰਬਰ ਕਲੀਅਰ ਹੈ ਜੀ।
ਠੀਕ ਹੈ ਜੀ।
ਤੇ ਸਾਢੇ ਚਾਰ ਲੱਖ ਦਾ ਟਰੈਕਟਰ ਦੇ ਦਾਂਗੇ ਜੀ।
ਸਾਢੇ ਚਾਰ ਲੱਖ ਦਾ, ਪੈਂਹਠ ਐਚ ਪੀ ਦਾ।
ਹਾਂਜੀ। ਪੈਂਹਠ ਐਚ ਪੀ ਦਾ ਟਰੈਕਟਰ ਹੈ ਜੀ, ਸਾਰਾ ਟੌਪ ਮਾਡਲ ਹੈ।
ਠੀਕ ਹੈ ਜੀ। ਅੱਗੇ ਪੈਂਹਠ ਬਾਈ।
ਪੈਂਹਠ ਬਾਈ ਹੈਗਾ ਜੀ, ਦੋ ਹਜ਼ਾਰ ਬਾਰਾਂ ਮਾਡਲ, ਹਰਿਆਣਾ ਨੰਬਰ ਕਲੀਅਰ ਹੈ ਜੀ।
ਹਾਂ, ਟੱਚਿੰਗ ਫਟਿੰਗ ਹੋਈ ਵੀ ਹੈ ਨਾ?
ਫਸਟ ਸਾਂ ਮਾੜੀ ਬਹੁਤੀ ਟੱਚਿੰਗ ਫਚਿੰਗ ਹੈ ਜੀ। ਇਹ ਓਰੀਜਨਲ ਸਾਰੀ ਨਾਲ ਦੀ ਕੰਡੀਸ਼ਨ ਆ, ਬਾਕੀ ਛਤਰੀ ਫਾਈਬਰ ਲੱਗੀ ਹੈ, ਪਾਵਰ ਸਟੀਅਰਿੰਗ ਹੈ, ਡਬਲ ਕਲੱਚ ਹੈ ਜੀ, ਸਾਰਾ ਟੌਪ ਮਾਡਲ ਟਰੈਕਟਰ ਹੈ।
ਠੀਕ ਹੈ ਜੀ। ਠੀਕ।
ਹਰਿਆਣਾ ਨੰਬਰ ਹੈ ਜੀ, ਐਨਓਸੀ ਨਿਕਲ ਜੇਗੀ ਜੀ।
ਠੀਕ ਹੈ ਜੀ।
ਐਨਓਸੀ ਕਢਾਓ, ਆਪਣੇ ਨੰਬਰ ਜਿੱਥੇ ਦਾ ਮਰਜ਼ੀ ਲਵਾਓ।
ਠੀਕ ਹੈ ਜੀ।
ਤੇ ਇਹ ਟਰੈਕਟਰ ਦੇ ਦਾਂਗੇ ਸਵਾ ਤਿੰਨ ਦਾ ਜੀ।
ਸਵਾ। ਠੀਕ ਹੈ। ਅੱਗੇ ਇਸ ਜੀ?
ਇਹ ਇਸ ਹੈਗਾ ਚਾਰ ਸੌ ਪੰਜਾਹ, ਦੋ ਹਜ਼ਾਰ ਬਾਰਾਂ ਮਾਡਲ, ਤੇ ਸਵਾ ਦੋ ਲੱਖ ਦਾ ਦੇ ਦਾਂਗੇ ਜੀ ਟਰੈਕਟਰ।
ਠੀਕ ਹੈ ਜੀ। ਇਹ ਕਲੱਚ ਡਬਲ ਹੈ ਕਿ ਸਿੰਗਲ ਹੈ?
ਡਬਲ ਹੈ ਜੀ।
ਡਬਲ। ਅੱਗੇ ਆ ਗਿਆ ਬਵੰਜਾ ਪੰਤਾਲੀ।
ਬਵੰਜਾ ਪੰਤਾਲੀ ਮਾਡਲ ਹੈਗਾ ਜੀ ਦਸ, ਤੇ ਨਾਲ ਦੀ ਕੰਡੀਸ਼ਨ ਹੈ, ਪੰਜਾਬ ਨੰਬਰ ਕਲੀਅਰ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਰੇਟ ਜੀ?
ਤੇ ਇਹ ਟਰੈਕਟਰ ਦੇ ਦਾਂਗੇ ਤੁਹਾਨੂੰ ਦੋ ਸੱਠ ਦਾ।
ਡਬਲ ਕਲੱਚ, ਇਹ ਵੀ ਟੌਪ ਮਾਡਲ ਹੈ, ਆਈਸ਼ਰ।
ਹਾਂਜੀ। ਆਈਸ਼ਰ ਹੈਗਾ ਜੀ ਦੋ ਹਜ਼ਾਰ ਇੱਕੀ ਮਾਡਲ, ਪੰਜਾਬ ਨੰਬਰ ਹੈ, ਸੰਗਰੂਰ ਨੰਬਰ ਹੈ ਜੀ, ਫਸਟ ਪਾਰਟੀ ਦਾ ਟਰੈਕਟਰ ਹੈ, ਨਾਲ ਦੀ ਕੰਡੀਸ਼ਨ ਹੈ।
ਠੀਕ ਹੈ ਜੀ। ਇਹਦਾ ਰੇਟ ਜੀ?
ਇਹ ਟਰੈਕਟਰ ਦੇ ਦਾਂਗੇ ਤੁਹਾਨੂੰ ਭਾਜੀ ਆਪਾਂ ਦੋ ਸੱਠ ਦਾ।
ਅੱਗੇ ਪਲੀਜ਼ ਛੋਟਾ ਖੜਾ।
ਪ੍ਰੀਤ ਪੰਤਾਲੀ ਉਣੰਜਾ ਜੀ, ਤੇਲ ਬ੍ਰੇਕ ਹੈ, ਡਬਲ ਕਲੱਚ ਹੈ, ਹਰਿਆਣਾ ਨੰਬਰ ਕਲੀਅਰ ਹੈ, ਗਿਆਰਾਂ ਮਾਡਲ ਟਰੈਕਟਰ ਹੈ ਜੀ।
ਠੀਕ ਹੈ ਜੀ।
ਤੇ ਦੋ ਲੱਖ ਦਾ ਦੇ ਦਾਂਗੇ ਜੀ ਇਹ ਟਰੈਕਟਰ।
ਠੀਕ ਹੈ ਜੀ। ਅੱਗੇ?
ਸੱਤ ਸੌ ਪੰਜਾਹ ਹੈ ਜੀ, ਦੋ ਹਜ਼ਾਰ ਅ, ਦੋ ਹਜ਼ਾਰ ਨੌਂ ਮਾਡਲ, ਤੇਲ ਬ੍ਰੇਕ ਹੈ ਜੀ।
ਹਾਂਜੀ।
ਢਾਈ ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ, ਜੈਨੂਇਨ ਕੰਡੀਸ਼ਨ ਹੈ ਸਾਰਾ।
ਠੀਕ ਹੈ ਜੀ। ਹਾਂਜੀ ਬਾਈ ਜੀ, ਇਹ ਹੋਰ ਵੀ ਕੋਈ ਟਰੈਕਟਰ ਦੇ ਸੰਬੰਧੀ, ਰੇਟ ਸੰਬੰਧੀ ਤੁਸੀਂ ਜਾਣਕਾਰੀ ਤੇ ਆਪਣਾ ਐਡਰੈਸ ਦੱਸ ਦਿਓ ਤੇ ਫੋਨ ਨੰਬਰ ਬੋਲ ਦਿਓ।
ਆਪਣਾ ਇੱਕ ਸੌ ਤਰਵੰਜਾ ਨੰਬਰ ਟਰੈਕਟਰ ਸਦਰ ਟੈ- ਅ, ਸਦਰ ਮਾਰਕੀਟ ਟਰੈਕਟਰ ਮਾਰਕੀਟ ਹੈ ਜੀ। ਇਹ ਸ- ਅ, ਪਟਿਆਲਾ ਟਰੈਕਟਰ ਮਾਰਕੀਟ ਹੈ।
ਹਾਂਜੀ।
ਜਿੱਥੇ ਮਰਜ਼ੀ, ਜਦੋਂ ਮਰਜ਼ੀ ਤੁਸੀਂ ਜ- ਪਟਿਆਲੇ ਤੋਂ ਟਰੈਕਟਰ ਮਾਰਕੀਟ ਜਦੋਂ ਵੀ ਪੁੱਛੋਗੇ, ਤੁਸੀਂ ਸਿੱਧਾ ਟਰੈਕਟਰ ਮਾਰਕੀਟ ਪਹੁੰਚ ਜਾਓਗੇ। ਤੇ ਇੱਕ ਸੌ ਤਰਵੰਜਾ ਏ ਨੰਬਰ ਦੁਕਾਨ ਹੈ ਜੀ ਆਪਣੀ। ਤੇ ਆਪਣਾ ਨੰਬਰ ਹੈਗਾ ਜੀ, ਕੰਟੈਕਟ ਨੰਬਰ ਨੌਂ ਅੱਠ ਇੱਕ ਪੰਜ ਪੰਜ ਅੱਠ ਨੌਂ ਪੰਜ ਸੱਤ ਚਾਰ।
ਪੰਜਾਬੀ ਬੋਲੇ।
ਅਠਾਨਵੇਂ ਇੱਕ ਸੌ ਪਚਵੰਜਾ ਉਨਾਨਵੇਂ ਪੰਜ ਸੌ ਚੁਹੱਤਰ।
ਹਾਂਜੀ। ਅਠਾਨਵੇਂ ਇੱਕ ਸੌ ਪਚਵੰਜਾ।
ਉਨਾਨਵੇਂ ਪੰਜ ਸੌ ਚੁਹੱਤਰ।
ਸੋਨੂ ਬਾਈ ਦਾ ਨਾਂ ਹੈ।
ਸੋਨੂ ਨਾਂ ਹੈ ਜੀ ਆਪਣਾ।
ਇਸ
ਕੰਟੈਕਟ ਕਰਕੇ ਜਦੋਂ ਮਰਜ਼ੀ ਆ ਸਕਦੇ।
ਠੀਕ ਹੈ ਮਿੱਤਰੋ, ਵੀਡੀਓ ਚੰਗੀ ਲੱਗੀ ਤਾਂ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਨਿੱਤ ਨਵੀਆਂ ਜਾਣਕਾਰੀਆਂ ਲੈ ਕੇ ਆਉਂਦੇ ਰਹੀਏ। ਬਾਈ ਹੋਰਾਂ ਕੋਲੇ ਜੇਸੀਬੀਆਂ ਵੀ ਹੁੰਦੀਆਂ ਨੇ। ਜੇ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਤੁਹਾਨੂੰ ਨੰਬਰ ਦਿੱਤੇ ਤੇ ਸੰਪਰਕ ਕਰਕੇ ਤੁਸੀਂ ਬਾਈ ਹੋਰਾਂ ਨਾਲ ਜਾਣਕਾਰੀ ਹਾਸਲ ਕਰ ਸਕਦੇ ਹੋ। ਧੰਨਵਾਦ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।